ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 68ਵਾਂ ਦਿਨ 75 ਦਿਨ ਰੋਜ਼ ਤੁਹਾਨੂੰ ਅਲੱਗ-ਅਲੱਗ ਸਟਾਈਲ ਦੇ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਮਲਵਈ ਭੰਗੜੇ ਵਾਲੀ ਐਕਚੁਅਲ ਦੇ ਵਿੱਚ ਦਸਤਾਰ ਕਿਹੋ ਜਿਹੀ ਹੁੰਦੀ ਆ ਉਹ ਸਜਾਵਾਂਗੇ। ਤੁਰਲੇ ਵਾਲੀ ਪੱਗ ਹੋਵੇਗੀ, ਜਿਹਦੇ ਵਿੱਚ ਉੱਪਰਲੇ ਲੜ 'ਚ ਵੀ ਚੋਣਾਂ ਹੋਣਗੀਆਂ ਤੇ ਨਿਚਲੇ ਲੜ ਦੇ ਵਿੱਚ ਵੀ ਚੋਣਾਂ ਹੋਣਗੀਆਂ। ਚੋਣਾਂ ਮਤਲਬ ਕਿ ਵੱਟ ਕਹਿੰਦੇ ਉਹਨਾਂ ਨੂੰ, ਜਿੱਦਾਂ ਆਪਾਂ ਲੜ ਖੜੇ ਕਰਦੇ ਹਾਂ ਨਾ, ਉਹ ਤੋਂ ਪਹਿਲਾਂ ਪਾ ਲੈਂਦੇ ਜਿੱਦਾਂ। ਤੇ ਉਸ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ, ਜਿਹੜੇ ਪਾਸੇ ਨੂੰ ਅਸੀਂ ਮਾਵਾ ਲਾਇਆ ਉਹਨੂੰ ਛੱਡ ਕੇ ਬਾਕੀ ਤੁਰਲੇ ਨੂੰ ਅਸੀਂ ਗਿੱਲਾ ਕਰ ਲੈਣਾ ਹੈ ਦੋਨਾਂ ਸਾਈਡਾਂ ਤੋਂ। ਜਿੱਥੇ ਮਾਵਾ ਲੱਗਾ ਉੱਥੇ ਪਾਣੀ ਨਹੀਂ ਲਗਾਉਣਾ। ਜੇ ਤੁਸੀਂ ਪਾਣੀ ਲਾ ਲਿਆ ਉਹਨਾਂ ਨਾਲ ਥੋੜ੍ਹਾ ਫਰਕ ਪੈ ਜਾਂਦਾ ਹੁੰਦਾ ਮਾਵੇ 'ਤੇ, ਢਿੱਲੀ ਢਿੱਲੀ ਜਿਹੀ ਹੋ ਜਾਂਦੀ ਉਸ ਜਗ੍ਹਾ ਤੋਂ ਪੱਗ। ਤੇ ਚੰਗੀ ਤਰ੍ਹਾਂ ਉਸ ਜਗ੍ਹਾ ਤੋਂ ਤੁਸੀਂ ਪਾਣੀ ਲਾ ਕੇ ਦਸਤਾਰ ਨੂੰ ਇਸ ਤਰੀਕੇ ਨਾਲ ਖੋਲ੍ਹ ਲੈਣਾ ਹੈ। ਦੋਨੋਂ ਪੱਲੇ ਲਗਭਗ ਸਾਡੇ ਬਰਾਬਰ ਹੀ ਚੌੜੇ ਅਸੀਂ ਮਾਵਾ ਲਾਇਆ ਹੋਇਆ। ਤੇ ਮਾਵਾ ਲਾਉਣ ਦੀ ਵੀਡੀਓ ਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਦੇ ਦਾਂਗਾ, ਤੁਸੀਂ ਉੱਥੇ ਜਾ ਕੇ ਦੇਖ ਲਿਓ। ਤੇ ਹੁਣ ਮੇਰੇ ਵੀਰੋ ਅਸੀਂ ਕੀ ਕਰਨਾ, ਇੱਕ ਪੱਲਾ ਫੜ ਲਿਓ, ਉਹਦੇ ਵਿੱਚੋਂ ਤੁਸੀਂ ਉੱਪਰਲਾ ਤੁਰਲਾ ਕਿੱਦਾਂ ਖੜਾ ਕਰਨਾ ਉਹ ਤੁਹਾਨੂੰ ਦੱਸਾਂਗੇ। ਉੱਪਰਲੇ ਤੁਰਲੇ ਲਈ ਪਹਿਲਾਂ ਅਸੀਂ ਦੋ ਪੱਲੇ ਇਸ ਤਰੀਕੇ ਨਾਲ ਜੋੜ ਲਵਾਂਗੇ, ਆਪਸ ਦੇ ਵਿੱਚ ਖੜਾ ਕਰ ਲਵਾਂਗੇ ਇਹਨੂੰ ਚੰਗੀ ਤਰ੍ਹਾਂ। ਦੇਖੋ ਦੋਹਰਾ ਪੱਲਾ ਹੈ ਇਹ। ਫਿਰ ਅਸੀਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਦੇ ਚੋਣਾਂ ਪਾਣੀਆਂ ਇਹਦੇ ਵਿੱਚ, ਜਿੱਦਾਂ ਇਹਦੇ ਵਿੱਚ ਵੱਟ ਪਾਣੇ ਨੇ ਇਸ ਤਰੀਕੇ ਨਾਲ, ਕਿਉਂਕਿ ਇਹ ਜ਼ਿਆਦਾ ਚੌੜਾ ਨਹੀਂ ਖੜਾ ਕਰਨਾ ਹੈਗਾ ਅਸੀਂ। ਤੇ ਇਹਨੂੰ ਨਾ ਧਿਆਨ ਨਾਲ ਕਰਿਓ, ਕਿਉਂਕਿ ਇਹ ਇੰਚ 1.5 ਇੰਚ ਦੇ ਵਿੱਚ ਵਿੱਚ ਹੀ ਚੌੜਾ ਹੋਣਾ ਚਾਹੀਦਾ ਆ। ਤੇ ਇੱਦਾਂ ਹੀ ਫੋਲਡ ਕਰਦੇ ਕਰਦੇ ਨਾਲ ਨਾਲ ਪ੍ਰੈਸ ਕਰੀ ਜਾਇਓ। ਤੇ ਮਾਵਾ ਇੰਨਾ ਕੁ ਹੋਣਾ ਚਾਹੀਦਾ ਕਿ ਤੁਹਾਡਾ ਲੜ ਨਾ ਸਹੀ ਤਰੀਕੇ ਨਾਲ ਆਪਣੀ ਜਗ੍ਹਾ 'ਤੇ ਸਟੈਂਡ ਹੋਵੇ, ਖੜਾ ਹੋਵੇ ਸਹੀ ਤਰੀਕੇ ਨਾਲ। ਬਾਕੀ ਬਚਦੇ ਪੱਲੇ ਨੂੰ ਵੀ ਤੁਸੀਂ ਇਸੇ ਤਰੀਕੇ ਨਾਲ ਫੋਲਡ ਕਰਦੇ ਅੱਗੇ ਨੂੰ ਜਾਣਾ ਤੇ ਤੁਹਾਡਾ ਉੱਪਰ ਵਾਲਾ ਤੁਰਲਾ ਤਿਆਰ ਹੋ ਜਾਵੇਗਾ। ਇਹਨੂੰ ਅਸੀਂ ਡਬਲ ਕਰਕੇ ਇਸ ਲਈ ਬਣਾਇਆ ਕਿਉਂਕਿ ਇਹਨੂੰ ਜ਼ਿਆਦਾ ਚੌੜਾ ਨਹੀਂ ਕਰਨਾ, ਜ਼ਿਆਦਾ ਲੰਬਾ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਤੇ ਚੰਗੀ ਤਰ੍ਹਾਂ ਫੋਲਡ ਕਰਕੇ ਇਹਨੂੰ ਇੱਕ ਵਾਰੀ ਪ੍ਰੈਸ ਕਰ ਲਿਓ, ਇਹਨਾਂ ਸਾਰੇ ਲੜ ਆਪਣੀ ਜਗ੍ਹਾ 'ਤੇ ਬੈਠ ਜੂਗੇ। ਤੇ ਫਿਰ ਇਹਦੇ 'ਤੇ ਨਾ ਦੋ ਕੁ ਰਫਟਾ ਚੜਾ ਲਿਓ। ਦੇਖੋ ਆ ਬਣ ਗਿਆ ਨਾ ਉੱਪਰਲਾ ਤੁਰਲਾ, ਕਿੰਨਾ ਵਧੀਆ ਬਣ ਗਿਆ। ਤੇ ਇਹਦੇ 'ਤੇ ਹੁਣ ਨਾ ਦੋ ਕੁ ਰਫਟਾ ਚੜਾ ਲਿਓ ਤੁਸੀਂ ਉੱਪਰਲੇ ਹਿੱਸੇ 'ਤੇ ਤੇ ਥੱਲੜੇ ਹਿੱਸੇ 'ਤੇ। ਇਹਦੇ ਨਾਲ ਇਹ ਟਿਕਿਆ ਰਹੂਗਾ ਤੇ ਇਹਦੇ ਵੱਟ ਵੀ ਚੰਗੀ ਤਰ੍ਹਾਂ ਪੈ ਜਾਣਗੇ। ਤੇ ਜਦੋਂ ਤੁਸੀਂ ਦਸਤਾਰ ਸਜਾਓਗੇ ਉਦੋਂ ਇਹਨੂੰ ਬਾਰ-ਬਾਰ ਸਾਂਭਣ ਦੀ ਲੋੜ ਨਹੀਂ ਪੈਣੀ ਹੈਗੀ ਤੁਹਾਨੂੰ, ਕਿਤੇ ਖੁੱਲ੍ਹ ਨਾ ਜਾਵੇ। ਇਸ ਚੀਜ਼ ਤੋਂ ਬਚਣ ਲਈ ਅਸੀਂ ਇਹਨੂੰ ਜਾਂ ਤਾਂ ਧਾਗੇ ਨਾਲ ਲਪੇਟ ਲਾਂਗੇ ਜਾਂ ਦੋ ਕੁ ਰਵਟਾ ਚੜਾ ਲਿਓ ਇਸ ਜਗ੍ਹਾ 'ਤੇ। ਤੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਇਹਨੂੰ ਬਣਾ ਲੈਣਾ ਹੈ। ਫਿਰ ਅਸੀਂ ਦੂਜਾ ਤੁਰਲਾ ਬਣਾਵਾਂਗੇ ਜਿਹੜਾ ਅਸੀਂ ਨੀਚੇ ਛੱਡਣਾ ਹੈ, ਉਹ ਵਾਲਾ ਤੁਰਲਾ ਹੋਊਗਾ। ਉਸ ਤੋਂ ਪਹਿਲਾਂ ਚੰਗੀ ਤਰ੍ਹਾਂ ਦਸਤਾਰ ਨੂੰ ਖੋਲ੍ਹ ਲੈਣਾ ਹੈ, ਪਾਣੀ ਵਾਂਗੂ ਜਿੱਦਾਂ ਆਪਾਂ ਲਾਇਆ ਨਾ ਦਸਤਾਰ ਨੂੰ, ਇਹਨੂੰ ਚੰਗੀ ਤਰ੍ਹਾਂ ਖੋਲ੍ਹ ਲਿਓ ਤਾਂ ਜੋ ਪੂਣੀ ਜਿਹੀ ਹੋ ਜਾਵੇ। ਉਸ ਤੋਂ ਬਾਅਦ ਜਿਹੜਾ ਅਸੀਂ ਲੜ ਇਸ ਸਾਈਡ 'ਤੇ ਛੱਡਣਾ ਆ, ਉਹਦੇ ਲਈ ਅਸੀਂ ਇਸ ਤਰੀਕੇ ਨਾਲ ਇਹਦੇ ਵਿੱਚ ਵੀ ਚੋਣਾਂ ਪਾਉਣੀਆਂ ਸ਼ੁਰੂ ਕਰ ਦੇਣੀ ਹੈ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਤਰ੍ਹਾਂ ਦੇ ਤੁਰਲੇ ਬੰਨ੍ਹ ਕੇ ਦਿਖਾਊਂਗਾ, ਬੰਨ੍ਹ ਕੇ ਨਹੀਂ, ਐਕਚੁਅਲੀ ਦੋ ਤਰ੍ਹਾਂ ਦੇ ਤੁਰਲੇ ਲਾ ਕੇ ਦਿਖਾਊਂਗਾ। ਇੱਕ ਤਾਂ ਉੱਪਰ ਤੁਰਲਾ ਤਾਂ ਹੋਏਗਾ ਹੀ ਹੋਏਗਾ, ਜਿਹੜਾ ਲੜ ਛੱਡਵਾਂ ਤੁਰਲਾ ਹੋਏਗਾ ਉਹਨੂੰ ਦੋ ਤਰੀਕੇ ਨਾਲ ਕਰਕੇ ਦਿਖਾਊਂਗਾ ਤੁਹਾਨੂੰ। ਇੱਕ ਮੈਂ ਵੀਡੀਓ ਹੋਰ ਤੁਰਲੇ ਦੀ ਪੋਸਟ ਕਰਾਂਗਾ, ਉਹਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ ਨਾ ਦੋ ਤੁਰਲੇ ਬਣਾ ਕੇ ਦਿਖਾਊਂਗਾ, ਤੇ ਉਹ ਵੀ ਦੋ ਅਲੱਗ-ਅਲੱਗ ਤਰੀਕੇ ਦੇ ਤੁਰਲੇ ਬਣਾ ਕੇ ਦਿਖਾਊਂਗਾ ਤੁਹਾਨੂੰ ਮੈਂ, ਉਹਦੀ ਵੀਡੀਓ ਵੀ ਪੋਸਟ ਕਰਾਂਗੇ ਥੋੜ੍ਹੀ ਦੇਰ ਤੱਕ। ਤੇ ਇਸ ਲੜ ਨੂੰ ਵੀ ਅਸੀਂ ਇਸ ਤਰੀਕੇ ਨਾਲ ਸਿੰਗਲ ਪੱਲੇ ਨੂੰ ਹੀ ਫੋਲਡ ਕਰਦੇ ਜਾਣਾ ਆ, ਕਿਉਂਕਿ ਇਹ ਉਹ ਲੜ ਆ ਜਿਹਨੂੰ ਅਸੀਂ ਨੀਚੇ ਨੂੰ ਛੱਡਣਾ ਆ ਲੜ ਨੂੰ, ਠੀਕ ਹੈ ਜੀ। ਇਸ ਤਰੀਕੇ ਨਾਲ ਜਿੰਨਾ ਕੁ ਚੌੜਾ ਉਹਨੂੰ ਫੋਲਡ ਕੀਤਾ ਉਨਾ ਕੁ ਚੌੜਾ ਇਸ ਲੜ ਨੂੰ ਫੋਲਡ ਕਰਿਓ, ਬਟ ਇਹ ਸਿੰਗਲ ਆ। ਚੰਗੀ ਤਰ੍ਹਾਂ ਸਹੀ ਤਰੀਕੇ ਨਾਲ ਕਰਨ ਤੋਂ ਬਾਅਦ ਤੁਸੀਂ ਇਹਨੂੰ ਇੱਥੇ ਐਦਾਂ ਫੋਲਡ ਕਰਕੇ ਰੱਖ ਲੈਣਾ ਹੈ। ਤੇ ਜਦੋਂ ਸਾਰਾ ਲੜ ਬਣ ਜਾਵੇ ਤਾਂ ਉਦੋਂ ਇਹਦੇ 'ਤੇ ਵੀ ਇੱਕ ਰਬੜ ਜਾਂ ਚੁੰਡੀ ਚੜਾ ਲਿਓ ਤੁਸੀਂ ਕਿਸੇ ਵੀ ਤਰੀਕੇ ਦੀ, ਤੇ ਜਿੰਨਾ ਇਹ ਆਪਣੀ ਜਗ੍ਹਾ 'ਤੇ ਟਿਕਿਆ ਰਹੇ, ਇਹਨੂੰ ਵੀ ਤੁਹਾਨੂੰ ਬਾਰ-ਬਾਰ ਸਾਂਭਣ ਦੀ ਲੋੜ ਨਾ ਪਵੇ। ਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਨਾਲ ਦੀ ਨਾਲ ਇਹਨੂੰ ਪ੍ਰੈਸ ਕਰਦੇ ਜਾਇਓ, ਇਹਨਾਂ ਲੜ ਆਪਣੀ ਜਗ੍ਹਾ 'ਤੇ ਬੈਠ ਹੀ ਜਾਣਗੇ ਸਹੀ ਤਰੀਕੇ ਨਾਲ।
ਤੇ ਮੇਰੇ ਵੀਰੋ, ਪਹਿਲਾਂ ਵੀ ਮੈਂ ਦੋ ਤੁਰਲੇ ਦੀ ਵੀਡੀਓ ਪਾ ਚੁੱਕਾ ਹਾਂ। ਇੱਕ ਤਾਂ Diljit dosanjh style ਤੁਰਲੇ ਦੀ ਵੀਡੀਓ ਪਾ ਚੁੱਕਾ ਹੈ, ਜਿਹੜਾ ਅੱਜ ਕੱਲ੍ਹ ਉਹ ਆਪਣੇ ਸ਼ੋਜ਼ ਦੇ ਵਿੱਚ ਬੰਨ੍ਹਦੇ ਆ ਨਾ ਡੇਲੀ, ਤੇ ਉਹਦੇ ਵਿੱਚ ਵੀ ਲਗਭਗ ਇਹੋ ਜਿਹਾ ਤੁਰਲਾ ਸੀ, ਬਟ ਉਹਨਾਂ ਦਾ ਜਿਹੜਾ ਲੜ ਨੀਚੇ ਵਾਲਾ ਹੁੰਦਾ ਉਹ ਮੈਂ ਸਿੰਪਲ he as it is ਰੱਖਤਾ ਸੀ, ਉਹਦੇ ਵਿੱਚ ਵੱਟ ਨਹੀਂ ਸੀ ਪਾਏ। ਤੇ ਇਹ ਐਕਚੁਅਲ ਦੇ ਵਿੱਚ ਮਲਵਈ ਭੰਗੜੇ ਵਾਲਾ ਤੁਰਲਾ ਇਹ ਹੁੰਦਾ ਹੈ, ਜਿਹੜਾ ਤੁਰਲਾ ਥੋੜ੍ਹਾ ਲੰਬਾ ਤੇ ਥੋੜ੍ਹੇ ਦੋਨਾਂ ਸਾਈਡਾਂ ਤੇ ਵਟਾ ਵਾਲਾ ਹੁੰਦਾ ਹੈ ਇਹ। ਤੇ ਥੋੜ੍ਹਾ ਸਾਈਜ਼ ਵੀ ਆਪਾਂ ਵੱਡਾ ਬੰਨਾਂਗੇ। ਟੋਟਲ ਲੈਂਥ ਇਹਦੀ 6 ਮੀਟਰ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਸੀਗਾ। ਤੇ ਇਸ ਤਰ੍ਹਾਂ ਇਕੱਠਾ ਕਰਕੇ ਇਹਦੀ ਪੂਣੀ ਜਿਹੀ ਕਰ ਲੈਣੀ ਆ, ਫਿਰ ਸੈਂਟਰ 'ਚ ਜੂੜਾ ਸਾਹਿਬ ਕਰ ਲੈਣਾ ਹੈ। ਐਕਸਟਰਾ ਬੇਸ ਅਸੀਂ ਦੋ ਅਲੱਗ ਤੋਂ ਰੱਖਾਂਗੇ 40-40 ਸੈਂਟੀਮੀਟਰ ਦੇ ਜਿਹੜੇ ਸਾਈਡਾਂ ਤੇ, ਉਹਨਾਂ ਦਸਤਾਰ ਥੋੜ੍ਹੀ ਜਿਹੀ ਫੁੱਲਮੀ ਕਰਾਂਗੇ, ਉਹਨਾਂ ਨਾਲ ਦਸਤਾਰ ਜ਼ਿਆਦਾ ਸੋਹਣੀ ਲੱਗੇਗੀ। ਜੇਕਰ ਮੇਰੇ ਵੀਰੋ ਤੁਸੀਂ ਨਵੇਂ ਹੋ ਜਾਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੈਂਟਰ 'ਚ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਤੁਸੀਂ ਇਸ ਤਰੀਕੇ ਨਾਲ ਬੇਸ ਸਜਾ ਲੈਣਾ ਹੈ। ਬੇਸ ਤੁਹਾਡਾ ਥੋੜ੍ਹਾ ਟਾਈਟ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ 'ਚੋਂ ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰਕੇ ਤੁਸੀਂ ਇਸ ਤਰੀਕੇ ਨਾਲ ਸਹੀ ਤਰੀਕੇ ਨਾਲ ਬੇਸ ਨੂੰ ਸਜਾਉਣਾ ਹੈ। ਤੇ ਜੇਕਰ ਤੁਹਾਨੂੰ ਕਿਸੇ ਵੀ ਸਟਾਈਲ ਦੀ ਵੀਡੀਓ ਚਾਹੀਦੀ ਹੈ ਤਾਂ ਕਮੈਂਟ ਕਰ ਦਿਓ, ਅਸੀਂ ਉਸ ਕਮੈਂਟ ਦਾ ਧਿਆਨ ਰੱਖਾਂਗੇ ਤੇ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਤੁਹਾਨੂੰ ਉਸ ਸਟਾਈਲ ਦੀ ਦਸਤਾਰ ਦੀ ਵੀਡੀਓ ਦੇਣ ਦਾ। ਇਹ ਮੈਂ 40-40 ਸੈਂਟੀਮੀਟਰ ਦੇ ਬੇਸ ਆ ਜਿਹੜੇ ਉਹ ਤੈਅ ਲਗਾ ਕੇ ਰੱਖੇ ਹੋਏ ਸੀ, ਇਹਨਾਂ ਨੂੰ ਦੋਨਾਂ ਸਾਈਡਾਂ 'ਤੇ ਰੱਖਾਂਗੇ। ਤੁਸੀਂ ਬੇਸ ਨੂੰ ਆਪਣੇ ਹਿਸਾਬ ਨਾਲ ਉੱਪਰ ਨੀਚੇ ਕਰ ਸਕਦੇ ਹੋ, ਬਟ ਮੈਂ ਲਗਭਗ ਦੋਨਾਂ ਸਾਈਡਾਂ 'ਤੇ ਬਰਾਬਰ ਜਿਹਾ ਹੀ ਬੇਸ ਰੱਖਿਆ ਸੀਗਾ। ਜਦੋਂ ਮੈਂ ਬੇਸ ਬੰਨਾਂਗਾ, ਬਟ ਬੇਸ ਦੇ ਵਿੱਚ ਦੇਣਾ ਮੈਂ ਉਸ ਹਿਸਾਬ ਨਾਲ ਇਹਨੂੰ ਕਿ ਬੇਸ ਜਿੱਦਾਂ ਬੰਨ੍ਹ ਰਿਹਾ ਉਸ ਹਿਸਾਬ ਨਾਲ ਸਹੀ ਪੋਜੀਸ਼ਨ 'ਤੇ ਰੱਖਣਾ ਹੈ। ਹੁਣ ਇਹ ਲਗਭਗ ਦੋਨੋਂ ਬਰਾਬਰ ਜਗ੍ਹਾ 'ਤੇ ਹੀ ਆ। ਬੇਸ ਮੈਂ ਇਹੋ ਜਿਹਾ ਬੰਨ੍ਹਿਆ ਤਾਂ ਤੁਹਾਨੂੰ ਥੋੜ੍ਹਾ ਉੱਪਰ ਨੀਚੇ ਲੱਗੂਗਾ। ਦੇਖੋ, ਹੈਗਾ ਮੇਰਾ ਦੋਨਾਂ ਸਾਈਡਾਂ ਤੋਂ ਇੱਕੋ ਜਗ੍ਹਾ 'ਤੇ ਹੀ ਆ ਬੇਸ, ਬਟ ਲੜ ਮੇਰਾ ਆ ਜਿਹੜਾ ਮੈਂ ਘੁਮਾ ਕੇ ਦੇ ਰਿਹਾ, ਇਹਦੇ ਲਈ ਤੁਹਾਨੂੰ ਲੱਗੂਗਾ ਇੱਕ ਬੇਸ ਉੱਪਰ ਹੈ, ਇੱਕ ਬੇਸ ਨੀਚੇ ਆ, ਪਰ ਅਸਲੀਅਤ ਦੇ ਵਿੱਚ ਲਗਭਗ ਦੋਨੋਂ ਬੇਸ ਇੱਕੋ ਹੀ ਜਗ੍ਹਾ 'ਤੇ ਇੱਕੋ ਹੀ ਪੋਜੀਸ਼ਨ 'ਤੇ ਨੇ। ਤੇ ਇਸ ਲੜ ਨੂੰ ਬੜੇ ਹੀ ਧਿਆਨ ਨਾਲ ਲਗਾਉਣਾ ਹੈ, ਬੇਸ ਉੱਪਰ ਥੱਲੇ ਵੀ ਨਹੀਂ ਹੋਣਾ ਚਾਹੀਦਾ ਤੁਹਾਡਾ, ਤੇ ਸਹੀ ਤਰੀਕੇ ਨਾਲ ਸਹੀ ਪੋਜੀਸ਼ਨ 'ਤੇ ਲਾਉਣਾ ਹੈ, ਕਿਤੇ ਡੁੰਗ ਨਾ ਪਵੇ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਬਾਕੀ ਬਚਦੇ ਪੱਲੇ ਨੂੰ ਅੰਦਰ ਕਰ ਦਿਓ ਤੇ ਅਸੀਂ ਵਿਦਆਊਟ 50 ਇੱਕ ਤਰ੍ਹਾਂ ਦਸਤਾਰ ਸਜਾਉਣੀ ਹੈ। ਸਿੰਗਲ ਦਸਤਾਰ ਹੋਊਗੀ, ਜਿੱਦਾਂ ਤੁਸੀਂ ਐਜ਼ਿਊਮ ਕਰ ਲਓ। ਜਿਹੜਾ ਤੁਰਲਾ ਅਸੀਂ ਨੀਚੇ ਛੱਡਣਾ ਹੈ, ਜਿਹੜਾ ਅਸੀਂ ਕਹਿਰਾ ਫੋਲਡ ਕੀਤਾ ਸੀ, ਉਹਨੂੰ ਨਿਚਲੇ ਪਾਸੇ ਰੱਖ ਕੇ ਤੁਸੀਂ ਦਸਤਾਰ ਦੇ ਨਾ ਦੋਨੋਂ ਕੰਨੀ ਵਾਲੇ ਹਿੱਸੇ ਅੰਦਰ ਕਰਕੇ ਇਸ ਤਰੀਕੇ ਨਾਲ ਤੈਅ ਜਿਹੀ ਲਾ ਲਿਓ ਥੋੜ੍ਹੀ ਜਿਹੀ, ਜਿੱਦਾਂ ਤੁਹਾਨੂੰ ਸਹੀ ਲੱਗੇ ਉੱਦਾਂ ਕਰ ਲਿਓ, ਬਟ ਕੰਨੀ ਤੁਹਾਡੀ ਅੰਦਰਲੇ ਹਿੱਸੇ 'ਤੇ ਹੋਵੇ, ਜਿਹੜਾ ਸਿਰ ਦਾ ਉੱਪਰਲਾ ਹਿੱਸਾ ਢੱਕਣ ਵੇਲੇ ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਸ ਲੜ ਨੂੰ ਖੋਲ੍ਹਣਾ ਨਹੀਂ ਹੈਗਾ, ਪਹਿਲਾਂ ਸਾਰਾ ਤੁਰਲਾ ਬੰਨਾਂਗੇ, ਫਿਰ ਉਸ ਤੋਂ ਬਾਅਦ 'ਚੋਂ ਇਸ ਲੜ ਨੂੰ ਖੋਲ੍ਹਾਂਗੇ। ਤੇ ਪਹਿਲੇ ਲੜ ਦੇ ਵਿੱਚ 2-3 ਵੱਟ ਪਾ ਕੇ ਉਹਨੂੰ ਸਿੱਧਾ ਸਿੱਧਾ ਰੱਖ ਲੈਣਾ ਹੈ। ਇਸ ਦਸਤਾਰ ਨੂੰ ਸਜਾਉਣ ਲਈ ਤੁਹਾਨੂੰ ਕੋਈ ਔਖ ਨਹੀਂ ਹੋਵੇਗੀ, ਕਿਉਂਕਿ ਸਿੱਧਾ ਹੋਣ ਦੇ ਕਾਰਨ ਨਾ ਇਹਦੇ ਵਿੱਚ ਵੱਟ ਬੜੇ ਆਰਾਮ ਨਾਲ ਪੈਣੇ ਨੇ, ਸਿੱਧੇ ਸਿੱਧੇ ਹੀ ਵੱਟ ਪਊਗੇ, ਬੜੇ ਵਧੀਆ ਵੱਟ ਪਊਗੇ ਇਹਦੇ ਵਿੱਚ। ਬਸ ਦਸਤਾਰ ਦੀ ਸ਼ੇਪ ਥੋੜ੍ਹੀ ਜਿਹੀ ਹੈਵੀ ਕਰਨ ਲਈ ਅਸੀਂ ਇਹਦੇ ਨੀਚੇ ਬੇਸ ਬੰਨ੍ਹ ਲਿਆ, ਕਿਉਂਕਿ ਟੋਟਲ ਲੈਂਥ ਇਹਦੀ 6 ਮੀਟਰ ਦੀ ਸੀਗੀ, ਕਿਉਂਕਿ 1 ਮੀਟਰ ਤੋਂ ਉੱਪਰ ਕੱਪੜਾ ਤਾਂ ਆਪਣਾ ਤੁਰਲਿਆਂ 'ਚ ਹੀ ਨਿਕਲ ਗਿਆ। ਉਹਦੇ ਲਈ ਸਾਨੂੰ ਫੇਰ ਮਿਲੂਗਾ ਘੱਟੋ ਘੱਟ ਤੁਹਾਡਾ 4, 4.5, 4.75 ਮੀਟਰ ਦੇ ਕਰੀਬ ਫੇਰ ਮਿਲਿਆ ਸਾਨੂੰ ਘੁਮਾਉਣ ਲਈ।
ਤੇ ਨਾਲ ਦੀ ਨਾਲ ਪੂਣੀ ਕਰਕੇ ਦੋਨੋਂ ਪੱਲੇ ਉੱਪਰ ਕਰਕੇ ਕੰਨੀ ਵਾਲੇ ਇਸ ਤਰ੍ਹਾਂ ਫੋਲਡ ਕਰਕੇ ਤੁਸੀਂ ਦਸਤਾਰ ਵਾਂਗੂ ਸਜਾਣਾ ਆ, ਜਿੱਦਾਂ ਅਸੀਂ ਪਰਨਾ ਸਿੰਗਲ ਪਰਨਾ ਸਜਾਉਂਦੇ ਆ, ਬਟ ਇਹਨੂੰ ਰੇਬ ਨਹੀਂ ਕਰਨਾ ਹੈਗਾ, ਸਿੱਧਾ ਹੀ ਸਜਾਣਾ ਆ। ਤੇ ਇਹਦੇ ਵਿੱਚ ਵੀ ਕੁਝ ਵੱਟ ਪਾ ਕੇ ਇਸ ਤਰੀਕੇ ਨਾਲ ਤੁਸੀਂ ਲਾਣਾ ਹੈ। ਜਿਹੜੀ ਸ਼ੇਪ ਆ ਉਹ ਤੁਸੀਂ ਗੁਲਾਈ ਦੇ ਵਿੱਚ ਰੱਖਣੀ ਹੈ, ਵੱਟ ਤੁਸੀਂ ਇਕੱਲੇ ਬਣਾਉਣੇ ਆ, ਸਿੱਧੇ ਸਿੱਧੇ ਆਪਣੇ ਆਪ ਹੋ ਜਾਣੇ ਆ। ਤੇ ਉਸ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਦਸਤਾਰ ਨੂੰ ਸਾਰੀ ਨੂੰ ਸਜਾਉਣਾ ਆ। ਤੇ ਜੇਕਰ ਮੇਰੇ ਵੀਰੋ ਤੁਸੀਂ ਵੀ ਇਹੋ ਜਿਹੀਆਂ ਦਸਤਾਰਾਂ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਜੁੜੇ ਰਹੋ, ਇਸੇ ਤਰੀਕੇ ਨਾਲ ਸਪੋਰਟ ਕਰਦੇ ਰਹੋ। ਤੇ ਇਹਦੇ ਨਾਲ ਮੇਰੇ ਵੀਰੋ ਸਾਡੇ ਚੈਨਲ ਦੀ ਵੀ ਪ੍ਰਮੋਸ਼ਨ ਹੁੰਦੀ ਹੈ, ਜਦੋਂ ਤੁਸੀਂ ਕਮੈਂਟ ਕਰਦੇ ਹੁੰਦੇ ਆ, ਜਦੋਂ ਵੀਡੀਓ ਨੂੰ ਲਾਈਕ ਕਰਦੇ ਆ, ਇਹਦੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦਾ ਆ ਤੇ ਸਾਡੇ ਚੈਨਲ ਦੀ ਵੀ ਗਰੋਥ ਹੁੰਦੀ ਹੈ। ਉਹਨਾਂ ਵੀਰਾਂ ਤੱਕ ਵੀਡੀਓ ਪਹੁੰਚਦੀ ਹੈ ਜਿਹੜੇ ਦਸਤਾਰ ਸਿੱਖਣਾ ਚਾਹੁੰਦੇ ਨੇ। ਤੇ ਮੇਰੇ ਵੀਰੋ ਜੇਕਰ ਤੁਹਾਨੂੰ ਵੀ ਵੀਡੀਓ ਵਧੀਆ ਲੱਗਦੀ ਹੈ ਤੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਨਾਲ ਦੇ ਵੀਰ ਦਸਤਾਰ ਸਿੱਖਣ, ਤਾਂ ਉਹਨਾਂ ਤੱਕ ਲਿੰਕ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਵੀ ਸਾਡੀ ਵੀਡੀਓ ਦੇਖ ਕੇ ਦਸਤਾਰ ਸਿੱਖ ਲੈਣ ਹਰ ਪ੍ਰਕਾਰ ਦੀ। ਤੇ ਧਿਆਨ ਰੱਖਣਾ, ਤੁਰਲਾ ਜਿਹੜਾ ਪਿਛਲਾ ਤੁਰਲਾ ਉਹ ਅਸੀਂ ਉਦ ਤੱਕ ਨਹੀਂ ਖੋਲ੍ਹਣਾ ਹੈਗਾ ਜਦ ਤੱਕ ਸਾਡੀ ਦਸਤਾਰ ਜਿਹੜੀ ਆ ਕੰਪਲੀਟ ਨਹੀਂ ਹੋ ਜਾਂਦੀ। ਉੱਪਰੋਂ ਜੀ ਸਿਰ ਵਾਲੇ ਹਿੱਸੇ ਨੂੰ ਅਸੀਂ ਹੁਣੇ ਢੱਕ ਲੈਣਾ ਚੰਗੀ ਤਰ੍ਹਾਂ। ਇਹ ਤੁਸੀਂ ਬਾਅਦ 'ਚ ਵੀ ਕਰ ਸਕਦੇ ਹੋ, ਬਟ ਮੈਂ ਹੁਣ ਇਸ ਲਈ ਕਰ ਰਿਹਾ ਕਿਉਂਕਿ ਉੱਪਰ ਨਾ ਜੇ ਤੁਸੀਂ ਇਸ ਜਗ੍ਹਾ ਦਾ ਪਹਿਲਾਂ ਹੀ ਸਿਰ ਢੱਕ ਦੋਗੇ ਤਾਂ ਤੁਹਾਨੂੰ ਤੁਰਲੇ ਵਾਲਾ ਲੜ ਦੇਣ 'ਚ ਆਸਾਨੀ ਮਹਿਸੂਸ ਹੋਵੇਗੀ ਬਾਅਦ 'ਚ। ਤੁਹਾਡੀ ਦਸਤਾਰ ਆ ਜਿਹੜੀ ਟਾਈਟ ਵੀ ਹੋਣੀ ਚਾਹੀਦੀ ਹੈ, ਟਾਈਟ ਹੋਣ ਦੇ ਨਾਲ ਨਾਲ ਮਜ਼ਬੂਤ ਪਕੜ ਵਾਲੀ ਹੋਣੀ ਚਾਹੀਦੀ ਹੈ। ਬੇਸ ਜ਼ਰੂਰ ਜਿੰਨਾ ਮਰਜ਼ੀ ਰੱਖ ਸਕਦੇ ਹੋ ਤੁਸੀਂ ਸਾਈਡਾਂ 'ਤੇ, ਬਟ ਦਸਤਾਰ ਤੁਹਾਡੀ ਜਿਹੜੀ ਆ ਉਹ ਥੋੜ੍ਹੀ ਜਿਹੀ ਦੇਖਣ ਨੂੰ ਹੈਵੀ ਵੀ ਲੱਗਣੀ ਚਾਹੀਦੀ ਆ ਅਤੇ ਖਿਸਕੇ ਵੀ ਨਾ, ਕਿਉਂਕਿ ਜਦੋਂ ਅਸੀਂ ਤੁਰਲਾ ਕਰਨਾ ਨਾ ਅੰਦਰ, ਉਦੋਂ ਦਸਤਾਰ 'ਤੇ ਪ੍ਰੈਸ਼ਰ ਪੈਂਦਾ ਹੁੰਦਾ, ਉਸ ਚੀਜ਼ ਦਾ ਜ਼ੋਰ ਲੱਗਦਾ ਹੁੰਦਾ ਦਸਤਾਰ 'ਤੇ ਵੀ। ਅਤੇ ਇਸ ਗੱਲ ਨੂੰ ਤੁਸੀਂ ਧਿਆਨ 'ਚ ਰੱਖਣਾ, ਦਸਤਾਰ ਤੁਹਾਡੀ ਪਹਿਲਾਂ ਹੀ ਥੋੜ੍ਹੀ ਜਿਹੀ ਟਾਈਟ ਹੋਵੇ। ਅਤੇ ਇਹਦੇ ਵਿੱਚ ਵੀ ਤੁਸੀਂ ਕੀ ਕਰਨਾ, ਚੰਗੀ ਤਰ੍ਹਾਂ ਕੁਝ ਵੱਟ ਪਾ ਕੇ ਸਿੱਧਾ ਲੜ ਲਾਉਣਾ ਆ ਅਤੇ ਆਖਰੀ ਲੜ ਨੂੰ ਅਸੀਂ ਸਿੱਧਾ ਕਰਕੇ ਲਾ ਕੇ ਦਿਖਾਵਾਂਗੇ ਤੁਹਾਨੂੰ। ਇਹਦੇ ਵਿੱਚ ਇਸ ਤਰੀਕੇ ਨਾਲ ਪਿੰਚ ਕਰਕੇ 2-3 ਵੱਟ ਬਣਾ ਲਿਓ। ਦਸਤਾਰ ਦੇ ਵੱਟਾਂ ਵੱਲ ਜ਼ਿਆਦਾ ਧਿਆਨ ਨਹੀਂ ਦੇਣਾ, ਕੁਝ ਘੱਟ ਹੀ ਵੱਟ ਬਣਾਇਓ। ਜ਼ਿਆਦਾ ਧਿਆਨ ਦੇਣਾ ਹੈ ਤੁਸੀਂ ਦਸਤਾਰ ਦੇ ਵਿੱਚ ਤੁਰਲਾ ਸਹੀ ਤਰੀਕੇ ਨਾਲ ਲਾਉਣ ਦਾ ਅਤੇ ਦਸਤਾਰ ਦੀ ਸ਼ੇਪ ਬਣਾਉਣ ਦੇ ਵਿੱਚ ਧਿਆਨ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਪਿੱਛੋਂ ਜੀ ਵੀ ਦਸਤਾਰ ਨੂੰ ਅੰਦਰੋਂ ਜੀ ਫੋਲਡ ਕਰਨਾ ਹੈ, ਇਹਦੇ ਨਾਲ ਦੋਨੋਂ ਪੱਲੇ ਤੁਹਾਡੇ ਪਿੱਛੋਂ ਹੀ ਬਰਾਬਰ ਹੋ ਜਾਣਗੇ। ਪਿਛਲੇ ਹਿੱਸੇ ਤੋਂ ਲੁੱਪੀ ਵਾਲਾ ਪੱਲਾ ਨਹੀਂ ਲੱਗਣਾ ਹੈਗਾ, ਇਸ ਲਈ ਪਿੱਛੋਂ ਦਸਤਾਰ ਤੁਹਾਡੀ ਸਹੀ ਹੋਣੀ ਚਾਹੀਦੀ ਹੈ ਤੇ ਟਾਈਟ ਹੋਣੀ ਚਾਹੀਦੀ ਹੈ। ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਹੀ ਸਾਰੇ ਪੇਚ ਲਾਇਓ ਤੇ ਸਾਰੇ ਲੜਾਂ ਦੇ ਵਿੱਚ ਤੁਸੀਂ ਵੱਟ ਪਾਣੇ ਨੇ ਨੋਰਮਲ ਜੇ 3-3 ਵੱਟ ਪਾਇਓ, ਇਹਨਾਂ ਤੁਹਾਡੇ ਵੱਟ ਤਾਂ ਸਹੀ ਬਣ ਜਾਣਗੇ ਦਸਤਾਰ ਦੇ ਵਿੱਚ, ਕਿਉਂਕਿ ਇਹ ਕੱਪੜਾ ਹੀ ਸਿੱਧਾ ਸਿੱਧਾ ਹੋਊਗਾ ਸਾਰੀ ਦਸਤਾਰ ਦੇ ਵਿੱਚ ਸਾਡੇ। ਬਸ ਧਿਆਨ ਰੱਖਿਓ ਕਿਤੇ ਡੁੰਗ ਨਾ ਪਵੇ ਤੇ ਕੱਪੜਾ ਉੱਥੇ ਚੰਗੀ ਤਰ੍ਹਾਂ ਐਡਜਸਟ ਕਰਿਓ। ਦੋਨਾਂ ਸਾਈਡਾਂ ਤੋਂ ਗੋਲਾਈ ਤੁਹਾਡੀ ਥੋੜ੍ਹੀ ਜਿਹੀ ਹੋਣੀ ਚਾਹੀਦੀ ਹੈ ਦਸਤਾਰ ਦੀ, ਕੋਈ ਵੀ ਵੱਟ ਤੁਹਾਡਾ ਢਿੱਲਾ ਜਿਹਾ ਨਜ਼ਰ ਨਾ ਆਵੇ ਤੇ ਜਿੰਨੇ ਕੁ ਵੱਟ ਤੁਹਾਡੇ ਕੋਲ ਪੈਂਦੇ ਨੇ ਉਨੇ ਕੁ ਹੀ ਵੱਟ ਪਾਉਣ ਦੀ ਕੋਸ਼ਿਸ਼ ਕਰਨੀ ਹੈ। ਖੱਬੇ ਹੱਥ ਨਾਲ ਖਿੱਚ ਖਿੱਚ ਕੇ ਤੇ ਸੱਜੇ ਹੱਥ ਨਾਲ ਵੱਟ ਬਾਹਰ ਕੱਢ ਕੇ ਇਸ ਤਰੀਕੇ ਨਾਲ ਤੁਸੀਂ ਲਾਣੇ ਆ। ਦਸਤਾਰ ਜਿਹੜੀ ਹੈ ਥੋੜ੍ਹੀ ਜਿਹੀ ਗੋਲ ਸ਼ੇਪ 'ਚ ਹੋਵੇ ਤਾਂ ਬਹੁਤ ਜ਼ਿਆਦਾ ਸੋਹਣੀ ਲੱਗੇਗੀ ਤੁਹਾਨੂੰ। ਹੋ ਸਕਦਾ ਪਹਿਲੀ ਪਹਿਲੀ ਵਾਰ ਸਜਾਉਣ ਲਈ ਤੁਹਾਨੂੰ ਜ਼ਿਆਦਾ ਟਾਈਮ ਵੀ ਲੱਗੇ ਤੇ ਥੋੜ੍ਹਾ ਜਿਹਾ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਹੋ ਸਕਦਾ ਹੈ, ਇਸ ਲਈ ਕੋਈ ਇਸ ਗੱਲ ਦੀ ਦਿੱਕਤ ਨਹੀਂ ਹੋਣੀ ਚਾਹੀਦੀ ਤੁਹਾਨੂੰ। ਟਾਈਮ ਲਗਾ ਲਿਓ ਕੋਈ ਗੱਲ ਨਹੀਂ, ਬਟ ਜਦੋਂ ਉਸ ਤੋਂ ਅਗਲੀ ਵਾਰ ਸਜਾਉਂਗੇ ਤੁਹਾਨੂੰ ਸਮਝ ਲੱਗ ਜਾਏਗਾ ਕਿ ਕਿੱਦਾਂ ਇਸ ਦਸਤਾਰ ਨੂੰ ਸਜਾਉਣਾ ਹੈ ਤੇ ਤੁਹਾਨੂੰ ਅਗਲੀ ਵਾਰ ਤੋਂ ਟਾਈਮ ਘੱਟ ਲੱਗੇਗਾ। ਜਦੋਂ ਕੋਈ ਵੀ ਸਟਾਈਲ ਦੀ ਤੁਸੀਂ ਦਸਤਾਰ ਸਜਾਉਂਦੇ ਹੋ ਉਹਦੇ ਵਿੱਚ ਪਹਿਲੀ ਪਹਿਲੀ ਵਾਰ ਤੁਹਾਨੂੰ ਟਾਈਮ ਜ਼ਿਆਦਾ ਹੀ ਲੱਗੇਗਾ, ਕਿਉਂਕਿ ਤੁਹਾਨੂੰ ਪਤਾ ਨਹੀਂ ਹੁੰਦਾ ਐਕਚੁਅਲ 'ਚ ਸਜਾਣੀ ਕਿੱਦਾਂ ਆ। ਦੇਖ ਤਾਂ ਲੈਂਦੇ ਆ ਤੁਸੀਂ ਵੀਡੀਓ, ਦੇਖਣ 'ਚ ਸਾਰੀਆਂ ਚੀਜ਼ਾਂ ਲੱਗਦੀਆਂ ਬੜੀਆਂ ਆਸਾਨ ਨੇ ਜਾਂ ਕਾਮਨ ਜਿਹੀਆਂ ਚੀਜ਼ਾਂ ਲੱਗਦੀਆਂ, ਜਦੋਂ ਅਸੀਂ ਸਜਾਉਂਦੇ ਹਾਂ ਉਦੋਂ ਪਤਾ ਲੱਗਦਾ ਕਿ ਅਸਲੀਅਤ ਦੇ ਵਿੱਚ ਕੁਝ ਨਾ ਕੁਝ ਡਿਫਰੈਂਸ ਹੁੰਦਾ ਹੀ ਹੈ ਇਹਨਾਂ ਚੀਜ਼ਾਂ 'ਤੇ। ਤੇ ਹੁਣ ਆਪਾਂ ਕੀ ਕਰਨਾ, ਰਾਈਟ ਸਾਈਡ ਤੋਂ ਵੀ ਦੇਖੋ ਆਪਾਂ ਗੁਲਾਈ ਬਣਾ ਰਹੇ ਹਾਂ ਦਸਤਾਰ ਦੀ।
ਇਹਦੇ ਵਿੱਚ ਤੁਹਾਨੂੰ ਜਿੱਦਾਂ ਮੈਂ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਗੱਲਬਾਤ ਕਰ ਰਿਹਾ ਨਾ, ਦਸਤਾਰ ਦੀ ਜਿਹੜੀ ਸ਼ੇਪ ਆ ਉਹ ਜ਼ਿਆਦਾ ਮੈਟਰ ਕਰਦੀ ਆ ਤੇ ਵੱਟ ਇਹਦੇ ਸਿੱਧੇ ਸਿੱਧੇ ਹੋਣ ਤੇ ਦਸਤਾਰ ਤੁਹਾਡੀ ਟਾਈਟ ਹੋਵੇ, ਠੀਕ ਹੈ। ਕਿਉਂਕਿ ਇਹਦੇ ਵਿੱਚ ਨਾ ਮੇਨਲੀ ਆਪਣਾ ਪ੍ਰੋਸੈਸ ਡਿਪੈਂਡ ਕਰਦਾ ਹੁੰਦਾ ਆ ਆਪਣੇ ਤੁਰਲਿਆਂ ਤੇ, ਜਿਹੜਾ ਅਸੀਂ ਨੀਚੇ ਤੁਰਲਾ ਛੱਡਿਆ ਉਹ ਤੇ ਜਿਹੜਾ ਆਪਾਂ ਉੱਪਰ ਤੁਰਲਾ ਖੜਾ ਕਰਨਾ ਹੈ ਉਹਦੇ ਤੇ। ਦਸਤਾਰ ਜਦੋਂ ਵੀ ਸੋਹਣੀ ਲੱਗੇਗੀ ਇਸ ਚੀਜ਼ ਤੋਂ ਜ਼ਿਆਦਾ ਸੋਹਣੀ ਲੱਗੇਗੀ। ਤੇ ਪਿੱਛੇ ਤੱਕ ਸਾਰੇ ਵੱਟ ਤੁਸੀਂ ਇਸ ਤਰੀਕੇ ਨਾਲ ਕੱਢ ਲੈਣੇ ਆ। ਜ਼ਿਆਦਾ ਚੌੜੀ ਨਹੀਂ ਦਸਤਾਰ ਨੂੰ ਸਜਾਉਣਾ ਹੈਗਾ, ਚੌੜੀ ਮਤਲਬ ਕਿ ਉੱਪਰ ਤੱਕ ਕੋਈ ਪੇਚ ਨਹੀਂ ਜ਼ਿਆਦਾ ਖੋਲ੍ਹਣਾ ਹੈਗਾ, ਬਟ ਥੋੜ੍ਹੀ ਜਿਹੀ ਬਾਹਰ ਨੂੰ ਜ਼ਰੂਰ ਹੋਣੀ ਚਾਹੀਦੀ ਹੈ। ਤੇ ਇੱਕ ਗੱਲ ਹੋਰ ਮੇਰੇ ਵੀਰੋ, ਬੜੀ ਜ਼ਰੂਰੀ ਗੱਲ ਸਾਂਝੀ ਕਰਨੀ ਸੀ ਤੁਹਾਡੇ ਸਾਰਿਆਂ ਨਾਲ। ਜਿਹੜੇ ਮੇਰੇ ਵੀਰ ਖੁਦ ਦਸਤਾਰਾਂ ਸਜਾਉਂਦੇ ਨੇ ਜਾਂ ਸਿਖਾਉਂਦੇ ਨੇ ਜਿਹੜੇ YouTube 'ਤੇ, ਮੈਂ ਉਹਨਾਂ 'ਚੋਂ ਕਿਸੇ ਵਰਗੀ ਦਸਤਾਰ ਦੀ ਵੀਡੀਓ ਨਹੀਂ ਪਾਉਣੀ ਹੈਗੀ। ਤੁਸੀਂ ਭਾਵੇਂ ਜਿੰਨੇ ਮਰਜ਼ੀ ਕਮੈਂਟ ਕਰ ਲਓ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਇਸ ਲਈ ਦੱਸ ਰਿਹਾ ਕਿ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ, ਮੈਂ ਕਿਸੇ ਵਰਗੀ ਦਸਤਾਰ ਦੀ ਵੀਡੀਓ ਨਹੀਂ ਪਾਉਣੀ। ਜਿਹੜੇ ਖੁਦ ਵੀਡੀਓ ਪਾਉਂਦੇ ਨੇ ਉਹਦੇ ਲਈ ਤੁਸੀਂ ਉਹਨਾਂ ਦੀ ਵੀਡੀਓ ਜਾ ਕੇ ਦੇਖੋ, ਠੀਕ ਹੈ ਮੇਰੇ ਵੀਰੋ, ਕਿਉਂਕਿ ਮੈਂ ਤੁਹਾਨੂੰ ਉਹ ਦਸਤਾਰਾਂ ਸਜਾ ਕੇ ਦਿਖਾ ਰਿਹਾ ਜਿਹੜੀਆਂ ਦੀਆਂ ਤੁਹਾਨੂੰ ਵੀਡੀਓ ਨਹੀਂ ਹੈਗੀਆਂ ਤੁਹਾਡੇ ਕੋਲ, ਠੀਕ ਹੈ ਜੀ। ਤੇ ਹੁਣ ਦੁਬਾਰਾ ਗੱਲਬਾਤ ਕਰਦੇ ਹਾਂ ਜੀ ਦਸਤਾਰ ਦੀ। ਆਖਰੀ ਲੜ ਨੂੰ ਲਾਉਣ ਲਈ ਤੁਹਾਨੂੰ ਧਿਆਨ ਨਾਲ ਖੋਲ੍ਹਣਾ ਪੈਣਾ ਇਸ ਲੜ ਨੂੰ, ਕਿਉਂਕਿ ਇਸ ਲੜ ਦੇ ਵਿੱਚ ਨਾ ਮੋਟਾ ਕੱਪੜਾ ਬਹੁਤ ਹੋਊਗਾ, ਕਿਉਂਕਿ ਦਸਤਾਰ ਨੂੰ ਸਜਾਉਣ ਵੇਲੇ ਸਾਨੂੰ ਮੋਟੇ ਕੱਪੜੇ 'ਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਆਖਰੀ ਲੜ ਲਾਉਂਦੇ ਹਾਂ ਇਹਨੂੰ ਐਡਜਸਟ ਕਰਨਾ ਬੜਾ ਔਖਾ ਹੋ ਜਾਂਦਾ ਨਾ। ਜਦੋਂ ਇਹਨੂੰ ਲੜ ਨੂੰ ਲਾਉਂਗੇ ਤਾਂ ਤੁਸੀਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਪਹਿਲਾਂ, ਖੋਲ੍ਹ ਕੇ ਪਹਿਲਾਂ ਉੱਪਰੋਂ ਜੀ ਇੱਕ ਲੜ ਸਹੀ ਕਰ ਲਿਓ, ਫਿਰ ਨੀਚੇ ਜੀ ਲੜ ਸਹੀ ਕਰ ਲਿਓ। ਫਿਰ ਕੱਪੜਾ ਤੁਸੀਂ ਖੋਲ੍ਹਣਾ, ਫੈਲਾਉਣਾ ਹੈ ਇਹਨੂੰ ਚੰਗੀ ਤਰ੍ਹਾਂ, ਫੈਲਾਉਣਾ ਮਤਲਬ ਕਿ ਖਿਲਾਰਨਾ ਹੈ ਪੂਰੀ ਤਰ੍ਹਾਂ ਕਿ ਸਾਰੇ ਲੜ 'ਚ ਡਿਵਾਈਡ ਹੋ ਜਾਵੇ ਪੂਰਾ ਕੱਪੜਾ। ਅਤੇ ਉਸ ਤੋਂ ਬਾਅਦ 'ਚ ਤੁਸੀਂ ਲੜ ਨੂੰ ਲਾਉਣਾ ਆ। ਦੇਖ ਲੈਣਾ ਕਿਤੋਂ ਵੀ ਜ਼ਿਆਦਾ ਲੜ ਬਾਹਰ ਨਾ ਆਉਂਦਾ ਹੋਵੇ, ਕਿਤੇ ਵੀ ਡੁੰਗ ਨਾ ਪੈਂਦਾ ਹੋਵੇ। ਇਸ ਲੜ ਦੇ ਵਿੱਚ ਤੁਸੀਂ ਵੱਟ ਪਾ ਲੈਣੇ ਨੇ। ਵੱਟ ਪਾਉਣ ਦਾ ਇਹ ਫਾਇਦਾ ਹੋ ਜਾਊਗਾ ਤੁਹਾਨੂੰ ਕਿ ਲੜ ਦੇ ਵਿੱਚ ਡੁੰਗ ਵਟਾਂ ਦਾ ਵੀ ਗਾਇਬ ਹੋ ਜਾਂਦੇ ਆ ਕਈ ਵਾਰ, ਠੀਕ ਹੈ ਜੀ। ਅਤੇ ਦੂਜੀ ਗੱਲ ਇਹ ਵਟਾਂ ਵਾਲਾ ਲੜ ਜ਼ਿਆਦਾ ਸੋਹਣਾ ਲੱਗੂਗਾ। ਦੋਨੋਂ ਅੱਖਾਂ ਤੁਹਾਡੀਆਂ ਬਰਾਬਰ ਢਕੀਆਂ ਹੋਣੀਆਂ ਚਾਹੀਦੀਆਂ ਨੇ, ਦੋਨੋਂ ਭਰਵੱਟੇ ਵੀ ਬਰਾਬਰ ਢਕੇ ਹੋਣੇ ਚਾਹੀਦੇ ਨੇ, ਦੋਨਾਂ ਸਾਈਡਾਂ ਤੋਂ ਦਸਤਾਰ ਤੁਹਾਡੀ ਬਰਾਬਰ ਗੋਲ ਬਾਹਰ ਹੋਣੀ ਚਾਹੀਦੀ ਆ। ਇਸ ਤਰੀਕੇ ਨਾਲ ਇਸ ਲੜ ਦੇ ਵਿੱਚ ਵੱਟ ਪਾ ਕੇ ਤੁਸੀਂ ਇਹਨੂੰ ਖਿੱਚ ਕੇ ਲਾਣਾ ਆ, ਕੰਨ ਨੂੰ ਸਿੱਧਾ ਕਰ ਲਿਓ। ਦਸਤਾਰ ਦੀ ਜਿਹੜੀ ਸ਼ੇਪ ਆ ਉਹ ਗੋਲਾਈ ਦੇ ਵਿੱਚ ਹੋਣੀ ਚਾਹੀਦੀ ਆ ਤੇ ਜਿਹੜੀ ਥੋੜ੍ਹੀ ਜਿਹੀ ਵੀ 50 ਦਿਖ ਰਹੀ ਹੈ ਇਹਨੂੰ ਵੀ ਅਸੀਂ ਫਿਰ ਲੁਕੋ ਦੇਣਾ ਆ। ਵੈਸੇ ਤਾਂ ਵਿਦਆਊਟ 50 ਹੀ ਦਸਤਾਰ ਹੈ ਇਹ, ਵਿਦਆਊਟ 50 ਹੀ ਜੱਚਦੀ ਆ। ਤੇ ਉਸ ਤੋਂ ਬਾਅਦ ਜਦੋਂ ਇਸ ਲੜ ਨੂੰ ਪਾਣੀ ਲਾ ਲਿਓ, ਪਾਣੀ ਲਾਉਣ ਨਾਲ ਨਾ ਲੜ ਆਪਣੀ ਜਗ੍ਹਾ 'ਤੇ ਬੈਠ ਜਾਂਦਾ ਹੁੰਦਾ। ਜੇ ਲੜ ਜ਼ਿਆਦਾ ਮੋਟਾ ਆਵੇ ਤਾਂ ਪਾਣੀ ਲਾਉਣ ਨਾਲ ਉਹ ਆਸਾਨੀ ਨਾਲ ਲੱਗ ਜਾਂਦਾ ਹੁੰਦਾ ਹੈ। ਉਸ ਤੋਂ ਬਾਅਦ 'ਚ ਬਾਕੀ ਬਚਦੇ ਪੱਲੇ ਨੂੰ ਤੁਸੀਂ ਅੰਦਰ ਕਰ ਦੇਣਾ ਹੈ। ਇਸ ਲੜ ਨੂੰ ਬੜਾ ਹੀ ਧਿਆਨ ਨਾਲ ਲਾਉਣਾ ਪੈਣਾ ਤੁਹਾਨੂੰ, ਕਿਉਂਕਿ ਉੱਪਰੋਂ ਜੀ ਅਸੀਂ ਤੁਰਲਾ ਵੀ ਅੰਦਰ ਕਰਨਾ ਹੈ ਤੇ ਜਗ੍ਹਾ ਪਹਿਲਾਂ ਹੀ ਨਹੀਂ ਭਰ ਦੇਣੀ ਅਸੀਂ ਉਸ ਜਗ੍ਹਾ 'ਤੇ, ਇਸ ਲਈ ਧਿਆਨ ਰੱਖਿਓ। ਤੇ ਜਿਹੜੀਆਂ ਅਸੀਂ ਰਫਟਾਂ ਲਾਈਆਂ ਹੋਈਆਂ, ਰਫਟਾਂ ਨੂੰ ਕੱਢ ਦਿਓ। ਹੁਣ ਲੜਾਂ 'ਚੋਂ ਰਫਟਾਂ ਨੂੰ ਕੱਢਣਾ ਹੈ ਕਿਉਂਕਿ ਇਸ ਲੜ ਨੂੰ ਆਪਾਂ ਲਾਉਣਾ ਹੈ। ਨੀਚੋਂ ਜੀ ਵੀ ਥੋੜ੍ਹਾ ਖੋਲ੍ਹਣਾ ਹੁੰਦਾ ਲੜ ਨੂੰ, ਜੇ ਆਪਾਂ ਰਬੜ ਪਈ ਰਹਿਣ ਤੀ ਤਾਂ ਲੜ ਨੀਚੋਂ ਜੀ ਨਹੀਂ ਖੁੱਲੂਗਾ ਸਾਡਾ, ਕਿਉਂਕਿ ਤੁਰਲੇ ਵਾਲੀਆਂ ਦਸਤਾਰਾਂ 'ਚ ਲੜ ਇਕੱਲਾ ਉੱਪਰੋਂ ਨਹੀਂ ਖੁੱਲ੍ਹਦਾ ਹੁੰਦਾ, ਥੱਲੋਂ ਵੀ ਥੋੜ੍ਹਾ ਖੁੱਲ੍ਹਦਾ ਹੁੰਦਾ ਆ। ਇਸ ਲਈ ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਸਾਰੀ ਜਗ੍ਹਾ ਤੋਂ ਦਸਤਾਰ ਤੁਹਾਡੀ ਤੁਹਾਨੂੰ ਸਹੀ ਲੱਗਣੀ ਚਾਹੀਦੀ ਹੈ, ਮੇਨ ਪੁਆਇੰਟ ਆਪਣਾ ਇਹ ਆ। ਇਸ ਲਈ ਤੁਹਾਨੂੰ ਹਰ ਇੱਕ ਵੀਡੀਓ 'ਚ ਹਰ ਇੱਕ ਚੀਜ਼ ਪੂਰੀ ਡਿਟੇਲ ਦੇ ਵਿੱਚ ਦੱਸਦਾ ਮੈਂ, ਤਾਂ ਜੋ ਤੁਹਾਨੂੰ ਕਰਨ ਦੇ ਵਿੱਚ ਆਸਾਨੀ ਹੋਵੇ। ਤੁਰਲੇ ਨੂੰ ਤੁਸੀਂ ਇਸ ਤਰੀਕੇ ਨਾਲ ਅੰਦਰ ਨੂੰ ਕਰਨਾ ਹੈ ਕਿ ਇਹ ਨਾ ਮੋਹਰਲੇ ਪਾਸੇ ਨੂੰ ਖੁੱਲ੍ਹੇ।
ਠੀਕ ਹੈ, ਸਿੱਧਾ ਜਿਹਾ ਕਰਨਾ ਅੰਦਰ ਨੂੰ ਫੋਲਡ, ਇਹ ਨਹੀਂ ਟੇਢਾ ਜਿਹਾ ਕਰ ਦੇਣਾ, ਉਹ ਤੋਂ ਫਿਰ ਸਾਈਡਾਂ ਨੂੰ ਖੁੱਲੂਗਾ। ਇਹ ਮੋਹਰੋਂ ਤੇ ਪਿਛਲੇ ਹਿੱਸੇ ਨੂੰ ਖੁੱਲ੍ਹਣਾ ਚਾਹੀਦਾ ਹੈ ਤੁਰਲਾ, ਜਿੱਦਾਂ ਮੈਂ ਲਾ ਰਿਹਾ। ਇਸ ਤੋਂ ਬਾਅਦ ਰਵਟਾ ਕੱਢ ਦਿਓ, ਕੱਢ ਕੇ ਤੁਰਲੇ ਨੂੰ ਚੰਗੀ ਤਰ੍ਹਾਂ ਅੰਦਰ ਕਰਿਓ, ਅੰਗੂਠੇ ਨਾਲ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਜਿਹੜਾ ਕਿ ਤੁਰਲਾ ਆਪਣੀ ਜਗ੍ਹਾ ਤੇ ਖੜਿਆ ਰਵੇ। ਫਿਰ ਉੱਪਰਲੀ ਸਾਈਡ ਤੋਂ ਵੀ ਅਸੀਂ ਰਬੜ ਖੋਲ੍ਹ ਕੇ ਤੁਰਲੇ ਨੂੰ ਖੋਲ੍ਹ ਦੇਵਾਂਗੇ। ਹੁਣ ਦੇਖੋ ਆਪਣਾ ਤੁਰਲਾ ਉੱਪਰਲੀ ਸਾਈਡ ਤੋਂ ਦੇਖੋ ਖੋਲ੍ਹੋ, ਇਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਹੁਣ ਇਹਨੂੰ ਥੋੜ੍ਹਾ ਥੱਲੋਂ ਵੀ ਖਿਲਾਰਨਾ। ਉਹ ਦੇਖੋ ਅਸੀਂ ਹੁਣ ਥੱਲੋਂ ਖੋਲ੍ਹ ਲਿਆ ਨਾ ਅਸੀਂ, ਇਹਦੇ ਨਾਲ ਜਿੰਨਾ ਥੱਲੋਂ ਖੋਲ੍ਹਾਂਗੇ ਉਨਾ ਹੀ ਉੱਪਰੋਂ ਜ਼ਿਆਦਾ ਚੌੜਾ ਹੋਈ ਜਾਣਾ ਤੁਰਲਾ। ਆਹ ਦੇਖੋ ਇਸ ਤਰੀਕੇ ਨਾਲ ਹੁਣ ਤੁਰਲਾ ਦੇਖੋ ਕਿੰਨਾ ਸੋਹਣਾ ਲੱਗਦਾ ਨਾ ਖੁੱਲ੍ਹਾ। ਇਹ ਜ਼ਿਆਦਾ ਚੌੜਾ ਅਸੀਂ ਇਸ ਲਈ ਨਹੀਂ ਕੀਤਾ ਕਿਉਂਕਿ ਆਪਾਂ ਅੱਗੇ ਤੱਕ ਲੜ ਨਹੀਂ ਲੈ ਕੇ ਆਉਣੇ, ਪਲੱਸ ਇਹਨੂੰ ਦੋਹਰਾ ਅਸੀਂ ਇਸ ਲਈ ਕਰ ਲਿਆ ਸੀਗਾ ਕਿ ਆਪਾਂ ਨੂੰ ਜ਼ਿਆਦਾ ਅੱਗੇ ਤੱਕ ਨਹੀਂ ਲੈ ਕੇ ਆਉਣਾ। ਦੋਹਰਾ ਤੁਰਲਾ ਹੁੰਦਾ ਜਿਹੜਾ, ਇਹ ਆਕੜਿਆ ਵੀ ਰਹਿੰਦਾ ਆ ਤੇ ਖੜਾ ਵੀ ਲੌਂਗ ਟਾਈਮ ਲਈ ਰਹਿੰਦਾ ਆ। ਤੇ ਇਸ ਤੋਂ ਬਾਅਦ ਤੁਸੀਂ ਇੱਕ ਇੱਕ ਕਰਕੇ ਲੜਾਂ ਨੂੰ ਖੋਲ੍ਹਣਾ ਆ, ਸਾਰਿਆਂ ਦੇ ਵਿੱਚ ਵਿੱਥ ਜੀ ਬਰਾਬਰ ਕਰ ਦਿਓ। ਵੈਸੇ ਮੈਨੂੰ ਦੇਖ ਨਹੀਂ ਸੀ ਹੋ ਰਿਹਾ ਮੇਰੇ ਕੋਲੋਂ, ਮੈਂ ਐਸਟੀਮੇਟ ਨਾਲ ਹੀ ਕੰਮ ਕਰ ਰਿਹਾ ਸੀਗਾ ਇਹ, ਕਿਉਂਕਿ ਤੁਹਾਨੂੰ ਦੇਖਣ ਜੇ ਵੀਡੀਓ 'ਚ ਦਿਖਾਉਣ ਲਈ ਮੈਂ ਤੁਹਾਨੂੰ ਕਰਕੇ ਤਾਂ ਦਿਖਾ ਰਿਹਾ ਹੱਥ ਨਾਲ, ਬਟ ਮੈਨੂੰ ਨਹੀਂ ਸੀ ਦਿਖਦਾ ਪਿਆ ਕਿਉਂਕਿ ਇਹ ਹੈਗੇ ਦਸਤਾਰ ਦੇ ਉੱਪਰਲੇ ਹਿੱਸੇ 'ਤੇ। ਠੀਕ ਹੈ ਜੀ, ਉੱਪਰੋਂ ਜੀ ਤੁਰਲੇ ਨੂੰ ਇਸ ਤਰੀਕੇ ਨਾਲ ਖੋਲ੍ਹ ਕੇ ਛੱਡ ਦੇਣਾ ਆ। ਫਿਰ ਦੇਖੋ ਤੁਹਾਡਾ ਤੁਰਲਾ ਉੱਪਰੋਂ ਕਿੰਨਾ ਵਧੀਆ ਲੱਗਦਾ ਨਾ। ਠੀਕ ਹੈ ਜੀ, ਹੁਣ ਨਿਚਲੇ ਹਿੱਸੇ ਤੋਂ ਤੁਸੀਂ ਰਫਟਾ ਕੱਢ ਦਿਓ ਤੇ ਨਿਚਲਾ ਤੁਰਲਾ ਦੇਖਿਓ ਕਿੰਨੀ ਵਧੀਆ ਗੈਟਅਪ ਦਿੰਦਾ ਦਸਤਾਰ ਨੂੰ ਪੂਰੀ ਨੂੰ ਹੁਣ। ਤੇ ਇਹ ਦੇਖੋ ਆਪਣੀ ਜਗ੍ਹਾ ਤੇ ਪਹਿਲਾਂ ਰਵਟਾ ਕੱਢ ਦਿਓ, ਕੱਢ ਕੇ ਤੁਸੀਂ ਦੇਖੋ ਇਹ ਲੜ ਨੂੰ ਖੋਲ੍ਹ ਦੇਣਾ ਹੈ। ਖੋਲ੍ਹ ਕੇ ਦੇਖਿਓ ਇਹਨੂੰ ਚੰਗੀ ਤਰ੍ਹਾਂ, ਸਾਰੇ ਵੱਟ ਟਾਈਟ ਕਰਨ ਤੋਂ ਬਾਅਦ ਚੋਂ ਨਾ ਤੁਹਾਡਾ ਸਿਰ ਤਾਂ ਅਸੀਂ ਪਹਿਲਾਂ ਹੀ ਢੱਕਿਆ ਹੋਇਆ, ਤੇ ਹੁਣ ਤੁਹਾਡੀ ਇਹ ਜਿਹੜੀ ਦਸਤਾਰ ਹੈ ਇਹ ਇਸ ਤਰੀਕੇ ਦੀ ਲੱਗੂਗੀ। ਦੇਖੋ ਇਹ ਦੇਖੋ ਲੱਗਦੀ ਨਾ ਹੁਣ ਮਲਵਈ ਭੰਗੜੇ ਵਾਲੇ ਜਿਹੜੇ ਆਪਣੇ ਵਿਆਹਾਂ ਦੇ ਵਿੱਚ ਗਾਉਣਾ ਵਗੈਰਾ ਕਰਦੇ ਆ, ਜਿਹੜੇ ਉਹ ਬੋਲੀਆਂ ਪਾਉਂਦੇ ਹੁੰਦੇ ਨਾ, ਉਹਨਾਂ ਵਰਗੀ ਲੱਗਦੀ ਹੈ ਨਾ ਦਸਤਾਰ, ਇਹ ਉਹ ਸਟਾਈਲ ਆ। ਹੁਣ ਇੱਕ ਦੂਜਾ ਚੀਜ਼ ਹੋਰ ਦੱਸਾਂਗਾ ਤੁਹਾਨੂੰ, ਇਹ ਦੋਨੋਂ ਪੱਲੇ ਫੜ ਕੇ ਤੁਸੀਂ ਇਸ ਤਰੀਕੇ ਨਾਲ ਅੰਦਰ ਕਰ ਦੇਣਾ ਪਿੱਛੇ, ਜਿੱਥੇ ਲੁੱਪੀ ਲਾਉਂਦੇ ਆ ਨਾ ਥੋੜ੍ਹਾ ਇੱਕ ਉਹ ਤੋਂ ਖੱਬੇ ਹੱਥ ਨੂੰ, ਇਹਦੇ ਨਾਲ ਤੁਹਾਡੀ ਦਸਤਾਰ ਪਿੱਛੋਂ ਜੀ ਥੋੜ੍ਹੀ ਅਲੱਗ ਟਾਈਪ ਦੀ ਲੱਗੇਗੀ। ਇਹਦੇ ਨਾਲ ਪਤਾ ਕੀ ਹੋਊਗਾ, ਜਿੱਦਾਂ ਆਪਣੇ ਵੀਰ ਭਗਤ ਸਿੰਘ ਸਟਾਈਲ ਦਸਤਾਰ ਹੁੰਦਾ, ਤੁਸੀਂ ਤੁਰਲੇ ਨੂੰ ਅਜ਼ਿਊਮ ਨਾ ਕਰੋ, ਤੁਸੀਂ ਇਕੱਲਾ ਪਿਛਲਾ ਲੜ ਅਜ਼ਿਊਮ ਕਰੋ। ਠੀਕ ਹੈ, ਇਹ ਬਣ ਜਾਣੀ ਦਸਤਾਰ ਸ਼ਹੀਦ ਭਗਤ ਸਿੰਘ ਸਟਾਈਲ। ਬਟ ਉਹਦੇ ਲਈ ਮੈਂ ਵੀਡੀਓ ਅਲੱਗ ਤੋਂ ਪੋਸਟ ਕਰਾਂਗਾ ਕਿਉਂਕਿ ਉਹਦੇ ਵਿੱਚ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਅਲੱਗ ਹੁੰਦੀ ਆ, ਬਟ ਪਿੱਛੋਂ ਜੀ ਉਹਨਾਂ ਦਾ ਲੜ ਡਾਇਰੈਕਟ ਦਿੱਤਾ ਹੁੰਦਾ, ਇੱਦਾਂ ਵੱਟ ਨਹੀਂ ਪੈਂਦੇ ਹੁੰਦੇ। ਤੇ ਸਹੀ ਤਰੀਕੇ ਨਾਲ ਲੜ ਨੂੰ ਖੋਲ੍ਹਣ ਤੋਂ ਬਾਅਦ ਚੋਂ ਤੁਹਾਡੀ ਜਿਹੜੀ ਦਸਤਾਰ ਹੈ ਉਹ ਲੱਗੇਗੀ ਜਿਹੜੀ ਮੈਂ ਵੀਡੀਓ ਦਿਖਾ ਰਿਹਾ ਇਸ ਤਰੀਕੇ ਨਾਲ। ਇਹਦੇ ਵਿੱਚ ਤੁਹਾਡੀ ਦਸਤਾਰ ਦੇਖੋ ਇਸ ਤਰੀਕੇ ਨਾਲ ਲੱਗੇਗੀ ਪਿੱਛੋਂ ਜੀ। ਇਹਦੇ ਵਿੱਚ ਮੈਂ ਤੁਹਾਨੂੰ ਦੋ ਤੁਰਲੇ ਅਲੱਗ-ਅਲੱਗ ਤਰੀਕੇ ਨਾਲ ਲਗਾ ਕੇ ਦਿਖਾਏ ਆ, ਤੇ ਇੱਕ ਹੋਰ ਵੀਡੀਓ ਪੋਸਟ ਕਰਾਂਗਾ ਜਿਹਦੇ 'ਚ ਅਲੱਗ-ਅਲੱਗ ਤਰੀਕੇ ਦੇ ਦੋ ਤੁਰਲੇ ਹੋਰ ਦਵਾਂਗਾ। ਤੇ ਮੇਰੇ ਵੀਰੋ ਜੇਕਰ ਤੁਸੀਂ ਇਹੋ ਜਿਹੀਆਂ ਦਸਤਾਰਾਂ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੀਂ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।